ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਮੈਂ ਇਸ ਟਾਈਮ ਖੜਾ ਜੀ ਬਰਨਾਲੇ ਤੇ ਆ ਤੁਸੀਂ ਪੁਲ ਦੇਖ ਰਹੇ ਹੋ, ਆ ਪੁਲ ਦੇ ਥੱਲੇ ਇੱਥੇ ਨੇੜੇ ਆ ਬਾਈ ਹੁਣਾਂ ਦਾ ਕੰਮ ਆ, ਨਵੀਆਂ ਸਕੂਲ ਬੱਸਾਂ ਖੜੀਆਂ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣੇ ਨਾਲ ਬਾਈ ਹਰਜੀਤ ਆ, ਇਹ ਦੱਸਣਗੇ, ਬੱਸਾਂ ਦਾ ਵਪਾਰ ਕਰਦੇ ਆ। ਕਿਸੇ ਵੀਰ ਨੇ ਕੋਈ ਵੀ ਬੱਸ ਸਕੂਲ 'ਚ ਪਾਉਣ ਵਾਸਤੇ ਜਾਂ ਸਕੂਲ ਵਾਲਿਆਂ ਨੇ ਲੈਣੀ ਹੋਵੇ ਤਾਂ ਤੁਹਾਨੂੰ ਇਹਨਾਂ ਕੋਲੋਂ ਮਿਲ ਜੂਗੀ। ਤੇ ਆਪਾਂ ਕਰਦਾ ਬਾਈ ਨਾਲ ਗੱਲਬਾਤ। ਅੱਛਾ ਬਾਈ, ਕਿੰਨੇ ਟਾਈਮ ਤੋਂ ਕਰ ਰਹੇ ਆ ਕੰਮ?
ਬਾਈ ਸਾਨੂੰ ਹੋ ਗਏ ਬਾਈ ਜੀ 20-22 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਉੱਚੀ ਬੋਲੋ। ਅੱਛਾ, ਆਹ ਕਿਹੜਾ ਮਾਡਲ ਆ ਬਾਈ?
ਇਹ ਬਾਈ ਜੀ ਟਾਟਾ ਮਾਰਕ ਪੋਲੋ 11 ਮਾਡਲ ਹੈ ਬਾਈ ਜੀ।
11 ਮਾਡਲ।
ਹਾਂਜੀ ਬਾਈ ਜੀ।
ਤੇ ਜਿਵੇਂ ਬਾਈ ਆਹ ਨਵੀਆਂ ਨਵੀਆਂ ਖੜੀਆਂ ਨੇ, ਤਿਆਰ ਕਰੀਆਂ ਹੋਈਆਂ?
28 ਸੀਟਰ। ਇਹ ਤਿਆਰ ਨੇ, ਹਾਂਜੀ ਬਾਈ ਜੀ, ਰੈਡੀ ਨੇ।
ਅੱਛਾ, ਇਹ ਕਿੰਨੇ ਮਾਡਲ ਹੈ?
ਇਹ 15 ਮਾਡਲ ਹੈ ਬਾਈ ਜੀ।
ਅੱਛਾ, 15 ਮਾਡਲ।
ਹਾਂਜੀ, ਇਹ ਹੈ ਟਾਟਾ ਹੈਗੀ ਜੀ।
ਅੱਛਾ, ਤੁਸੀਂ ਇਕੱਠੀਆਂ ਨੇ ਕੀ ਸਿਸਟਮ ਕੀ ਹੈ?
ਬਸ ਜਿੱਥੋਂ ਜਿੱਥੋਂ ਸਕੂਲਾਂ ਤੋਂ ਮਿਲ ਜਾਂਦੀਆਂ ਬਾਈ ਜੀ, ਖਰੀਦ ਲੈਂਦੇ ਹਾਂ ਇਕੱਠੀਆਂ ਤਾਂ ਨਹੀਂ।
ਅੱਛਾ
ਹਾਂ, ਜਿੱਥੋਂ ਮਿਲ ਜਾਂਦੀਆਂ, ਬੈਂਕਾਂ ਬੂੰਕਾਂ ਤੋਂ ਵੀ ਲੈਂਦੇ ਰਹੇ ਹਾਂ ਪਹਿਲਾਂ।
ਅੱਛਾ, ਪਾਸਿੰਗ ਪੂਸਿੰਗ ਇਹਨਾਂ ਦੀ ਓਕੇ ਆ?
ਓਕੇ ਬਾਈ, ਟੈਕਸ ਪਾਸਿੰਗ ਓਕੇ, NOC ਨਾਲ ਦੇਵਾਂਗੇ ਹਨਾ, ਜਿਹਦੀ ਵੀ ਲੋੜ ਹੋਊਗੀ ਗੱਡੀ ਦੀ, ਉੱਥੋਂ ਦੀ ਵੀ ਹੋਊਗੀ।
ਅੱਛਾ, ਜਿਵੇਂ ਇਹਦੇ ਤੇਰਾ ਨੰਬਰ ਲੱਗਿਆ, ਇਹ ਤਾਂ ਓਕੇ ਆ।
ਹਾਂਜੀ ਬਿਲਕੁਲ, ਕਾਗਜ਼ ਆਪਣੇ ਨਾਂ ਨਹੀਂ ਟ੍ਰਾਂਸਫਰ।
ਅੱਛਾ, ਜਿਵੇਂ NOC ਨਾਲ ਬਾਈ ਮੰਨ ਲਓ ਕਿਸੇ ਵੀਰ ਨੇ ਕੰਮ ਚਲਾਉਣਾ ਆਪਦਾ, ਕੋਈ ਬੇਰੁਜ਼ਗਾਰ ਬੰਦਾ ਨਹੀਂ ਹੁੰਦਾ, ਲੋਨ ਹੋ ਜਾਂਦਾ ਇਹਨਾਂ ਤੇ?
ਬਿਲਕੁਲ ਹੋ ਜਾਂਦਾ ਜੀ, ਸਾਨੂੰ ਪਤਾ ਹੀ ਹੈ ਬਾਈ, ਸਕੂਲ 'ਚ ਜਿਹਨੇ ਗੱਡੀ ਪਾਉਣੀ ਆ ਉਹਦੇ ਕੋਲੇ ਪੈਸੇ ਤਾਂ ਹੁੰਦੇ ਹੀ ਨਹੀਂ ਉਹਦੇ ਕੋਲੇ ਹਨਾ।
ਅੱਛਾ,
ਤੋਂ ਕਰ ਦਿੰਦੇ ਆ ਬਾਈ ਜੀ।
ਤੁਸੀਂ ਆਪ ਕਰਵਾ ਕੇ ਦਿੰਦੇ ਹੋ?
ਕਰਵਾ ਦੇਣਾ ਬਾਈ।
ਠੀਕ ਹੈ। ਤੇ ਬਈ ਇਹ ਫਿਰ ਤਿਆਰ ਤੁਸੀਂ ਆਪ ਕਰਦੇ ਹੋ ਕਿਤੋਂ ਕਰਾਉਣੇ ਹੋ?
ਭਦੌੜ ਤੋਂ ਕਰਾਉਣਾ ਬਾਈ, ਭਦੌੜ ਤੋਂ ਕਰਾਉਣਾ।
ਭਦੌੜ ਤੋਂ, ਜਿਹੜੇ ਭਦੌੜ ਬਾਡੀ ਲੱਗਣ ਦੇ ਮਸ਼ਹੂਰ ਆ, ਉੱਥੋਂ ਸਾਰੀਆਂ ਵਧੀਆ ਕੰਮ ਕਰਾ ਕੇ ਦਿੰਦੇ ਹੋ।
ਪੂਰਾ ਵਧੀਆ ਬਾਈ ਐਨ ਇਹ 13 ਮਾਡਲ ਆ ਬਾਈ।
ਇਹ ਕਿਹੜਾ ਮਾਡਲ ਆ ਬਈ? 13 ਮਾਡਲ ਆ। ਤੇ ਆਹ ਮਹਿੰਦਰਾ ਦੀ ਆ ਗਈ ਬਈ, ਇਹ
15 ਮਾਡਲ ਆ ਬਾਈ, 15 ਮਾਡਲ।
15। ਅੱਛਾ, ਤੁਹਾਡੇ ਕੋਲ 20 ਮਾਡਲ ਵੀ ਮਿਲ ਜੂ, 12, 14, 13, 14 ਮਾਡਲ ਵੀ ਮਿਲ ਜੂ।
20 ਮਾਡਲ ਵੀ ਹਾਂ ਆਉਂਦੀਆਂ ਰਹਿੰਦੀਆਂ ਗੱਡੀਆਂ ਆਉਂਦੀਆਂ।
ਆਹ ਦੇਖੋ ਬਾਈ, ਨਵੀਆਂ ਨਕੋਰ ਬੱਸਾਂ ਨੇ, ਪੂਰਾ ਕੰਮ ਹੋਇਆ ਹੋਇਆ, ਜੈਨੂਅਨ ਚੈੱਕ ਕਰਕੇ। ਬਾਕੀ ਜੈਨੂਅਨ ਬੰਦੇ ਨੇ, ਪਿਛਲੇ 15-20 ਸਾਲਾਂ ਤੋਂ ਕੰਮ ਕਰਦੇ ਨੇ। ਆ ਜਿਵੇਂ ਹਰਿਆਣਾ ਨੰਬਰ ਆ, ਜੇ ਹਰਿਆਣੇ ਦਾ ਗਾਹਕ ਆ ਗਿਆ ਤਾਂ ਠੀਕ ਹੈ, ਨਹੀਂ NOC ਦੇ ਦੋਗੇ?
NOC ਮੰਗਾਈ ਹੋਈ ਆ ਬਾਈ, ਆਪਾਂ ਆਪਣੇ ਨਾਂ ਟਰਾਂਸਫਰ ਕਰਾ ਲੈਂਦੇ ਆ ਬਾਈ, ਆਪਦੇ ਨਾਂ ਟਰਾਂਸਫਰ ਕਰ, ਫਿਰ ਅੱਗੇ ਵੇਚਣੀ ਸੌਖੀ ਰਹੇ।
ਆਪਦੇ ਕਰਾ ਲੈਣੇ ਤੁਸੀਂ ਤੁਹਾਨੂੰ ਸਾਰਾ ਪੱਕੇ 'ਚ।
ਨਹੀਂ ਪਤਾ ਕੀ ਆ, ਫਿਰ ਇਹ ਸਕੂਲ ਬੱਸਾਂ ਦਾ ਹੁੰਦਾ, ਮੈਂ ਕਾਪੀ ਲਿਆਉਣਾ, ਮੈਂ ਐਫੀਡੈਵਿਟ ਲਿਆਉਣਾ, ਉਹਦੇ ਪੰਗੇ 'ਚ ਨਹੀਂ, ਅਗਲੇ ਨੂੰ ਆਪਾਂ ਪ੍ਰੋਬਲਮ ਨਹੀਂ ਆਉਣ ਦਿੰਦੇ, ਆਪਣੇ ਕੋਲੇ ਕਾਗਜ਼ ਸਾਰੇ ਹਾਜ਼ਰ ਹੁੰਦੇ ਨੇ। 15 ਮਾਡਲ ਆਈਸ਼ਰ ਦੀ ਬੱਸ ਹੈ ਬਾਈ, 42 ਸੀਟਰ ਹੈ ਇਹ।
ਠੀਕ ਹੈ, ਐਨ ਜਮਾ ਪਈਆਂ ਨਾ ਨਵੀਂ ਬਹੂ ਵਰਗੀਆਂ। ਤੇ ਆਹ ਬਾਈ
ਇਹ 14 ਮਾਡਲ ਹੈ ਬਾਈ, ਸਵਰਾਜ ਮਾਜ਼ਦਾ ਇਹ, 42 ਸੀਟਰ ਹੈ ਬਾਈ ਇਹ।
ਸਵਰਾਜ ਮਾਜਦਾ। ਅੱਛਾ, ਇਹ ਬਾਈ ਸਰਕਾਰ ਉਹ ਕਰਦੀ ਆ ਤੇ ਉੱਥੋਂ ਤੁਸੀਂ ਲੈ ਲੈਂਦੇ ਹੋ,
ਬਾਈ ਹਾਂ, ਬੈਂਕਾਂ ਤੋਂ ਵੀ ਲੈ ਲੈਂਦੇ ਨੇ ਤੇ ਸਕੂਲਾਂ ਤੋਂ ਵੀ, ਹਾਂ ਸਕੂਲਾਂ ਤੋਂ ਵੀ ਲੈ ਲੈਂਦੇ ਬਾਈ।
ਤੁਹਾਡੇ ਸਰਕਲ ਬਣਿਆ ਹੋਇਆ। ਅੱਛਾ, ਬੈਂਕਾਂ ਦੇ ਫੜੀਆਂ ਫੁੜੀਆਂ ਹੋਰ ਸਰ। ਅੱਛਾ, ਕਾਗਜ਼ ਕੂਗਜ਼ਾਂ ਦੀ ਤੁਹਾਡੀ ਫੁੱਲ ਗਾਰੰਟੀ ਹੋਊਗੀ।
ਆਪਾਂ ਆਪਣੇ ਨਾਂ ਕਰਾ ਕੇ ਫੇਰ ਦਿੰਦੇ ਆ ਜੀ, ਅਗਲੇ ਦੇ ਵੀ ਨਾਂ ਕਰਾ ਕੇ ਦਿੰਦੇ ਆ।
ਬਾਈ ਹੁਣ ਨਾ ਕਾਫੀ ਸਕੂਲ ਜੁੜੇ ਹੋਏ ਨੇ ਜਿੱਥੇ 20-20 ਬੱਸਾਂ ਵੀ ਇਹਨਾਂ ਨੇ ਦਿੱਤੀਆਂ ਹੋਈਆਂ। ਬਾਕੀ ਗਾਰੰਟੀ ਵਾਰੰਟੀ ਜਿਹੜੀ ਤੁਹਾਡੇ ਨਾਲ ਗੱਲ ਕਹੀ ਤੀ, ਜ਼ਿਮੀਂਦਾਰ ਬੰਦੇ ਆ ਉਹੀ ਹੋਊਗੀ, ਇਹ ਨਹੀਂ ਵੀ ਕੋਈ। ਅੱਛਾ, ਇਹ ਬਾਈ
ਇਹ 18 ਮਾਡਲ ਹੈ ਬਾਈ, ਆਈਸ਼ਰ ਦੀ 32 ਸੀਟਰ ਬੱਸ ਹੈ ਜੀ ਇਹ।
ਠੀਕ ਹੈ,
ਇਹਦਾ ਰਾਜਸਥਾਨ ਦਾ ਨੰਬਰ ਹੈ, ਕਈ ਵਾਰੀ ਆਪਣੇ ਕੋਲ ਰਾਜਸਥਾਨ ਦੇ ਵੀ ਗਾਹਕ ਆ ਜਾਂਦੇ ਨੇ, ਉਹਨਾਂ ਵਾਸਤੇ ਨਹੀਂ ਜੇ ਇੱਥੋਂ ਵਾਲਿਆਂ ਨੂੰ ਦੇਣੀ ਹੈ, ਇੱਥੋਂ NOC ਮੰਗਾ ਕੇ ਆਪਾਂ ਟਰਾਂਸਫਰ ਕਰਾ ਕੇ ਦੇ ਦਾਂਗੇ ਜੀ ਅਗਲੇ ਨੂੰ।
ਠੀਕ ਹੈ। ਅੱਛਾ, ਜੇ ਪੰਜਾਬ ਦੇ ਬੰਦੇ ਨੇ ਲੈ ਲਈ ਤਾਂ ਉਹਦੇ ਵੀ ਨਾਂ ਕਰਾ ਕੇ ਦੇਵੋਗੇ?
ਹਾਂਜੀ, ਅਗਲੇ ਦੇ ਨਾਂ ਟਰਾਂਸਫਰ ਕਰਾਉਣ ਤੱਕ ਦੀ ਜ਼ਿੰਮੇਵਾਰੀ ਹੈ, ਆਪਾਂ ਟਰਾਂਸਫਰ ਕਰਾ ਕੇ ਅਗਲੇ ਨੂੰ।
ਠੀਕ। ਆ ਆ ਗਈ ਅਸ਼ੋਕਾ ਲੇਲੈਂਡ, ਵਿੱਚੋਂ ਦੇਖੋ ਬਾਈ, ਐਨ ਜਮਾ ਨਵੀਂ ਗੱਡੀ ਪਈ ਆ, ਦੇਖੋ ਸੀਟਾਂ ਸੂਟਾਂ।
ਅਸ਼ੋਕਾ ਲੇਲੈਂਡ, ਇਹ 15 ਮਾਡਲ ਹੈ ਬਾਈ, ਅਸ਼ੋਕ ਲੇਲੈਂਡ।
ਅੱਛਾ, 15 ਮਾਡਲ।
ਹਾਂਜੀ, ਇਹ 36 ਸੀਟਰ ਹੈ ਬਾਈ, 36 ਸੀਟਰ ਹੈ ਇਹ।
ਠੀਕ ਹੈ।
ਤੇ ਜਿਵੇਂ ਬਾਈ ਇਹ 15 ਮਾਡਲ, ਇਹਦੀ ਕਿੰਨੀ ਰਹਿ ਗਈ ਪਾਸਿੰਗ ਆਪਣੇ, 5 ਸਾਲ?
15 ਮਾਡਲ 5 ਸਾਲ ਜੀ, ਹਾਂਜੀ।
ਠੀਕ ਹੈ। ਤੇ ਆਹ ਬਾਈ?
ਇਹ 17 ਮਾਡਲ ਹੈ ਬਾਈ ਜੀ, ਇਹ ਮਾਰਕ ਪੋਲੋ ਹੈ, ਟਾਟਾ ਮਾਰਕ ਪੋਲੋ 17 ਮਾਡਲ, ਬਹੁਤ ਨਵੀਂ ਗੱਡੀ ਹੈ ਬਾਈ ਜੀ, ਹਾਂ ਨਵੀਂ ਗੱਡੀ ਹੈ ਬਿਲਕੁਲ,
ਟਾਟਾ ਵਾਲਿਆਂ ਦੀ। ਅੱਛਾ, ਇਹ ਵੀ ਘੈਂਟ ਪਈ ਆ ਨਾ ਵਿੱਚੋਂ। ਤੇ ਆਹ ਬਾਈ ਫੋਰਸ ਵਾਲਿਆਂ ਦੀ ਹੈ,
ਨਵੀਂ ਪਈ ਹੈ ਬਾਈ। ਹਾਂ, ਇਹ ਫੋਰਸ ਦਾ ਟੈਂਪੂ ਡਰਾਈਵਰ ਹੈ, 18 ਸੀਟਰ ਹੈ ਬਾਈ ਜੀ, ਇਹ 16 ਮਾਡਲ ਹੈ, ਆਪਣੇ ਨਾਂ ਟਰਾਂਸਫਰ ਹੈ ਬਾਈ ਜੀ।
16 ਮਾਡਲ ਹੈ। ਠੀਕ ਹੈ। ਲੈ ਮਿੱਤਰੋ, ਨੰਬਰ ਚੱਲੀ ਜਾਂਦਾ ਜੇ ਤੁਸੀਂ ਕਿਸੇ ਨੇ ਵੀ ਬਾਈ।
ਕੈਂਟਰ ਹੈ ਜੀ,
ਅੱਛਾ, ਇੱਕ ਕੈਂਟਰ ਵੀ ਹੈ, ਇਹ ਕਿਹੜਾ ਮਾਡਲ ਆ ਬਾਈ?
ਇਹ 16 ਮਾਡਲ ਹੈ ਬਾਈ, ਟਾਟਾ 407।
ਇਹ 16 ਮਾਡਲ ਆ।
ਹਾਂਜੀ,
ਕਿਸੇ ਨੇ ਬਾਈ ਕੈਂਟਰ ਖਰੀਦਣਾ, ਆਹ ਦੇ ਪੰਜਾਬ ਨੰਬਰ ਆ, ਕੈਂਟਰ ਹੈ, ਕਮਰਸ਼ੀਅਲ ਹੋਇਆ, ਸਾਰੀ ਓਕੇ ਦੀ ਰਿਪੋਰਟ ਆ ਕੰਮ। ਤੇ ਅੱਛਾ,
ਦਿਖਾ ਦਿਓ ਬਾਈ।
ਆਹ ਬਾਈ ਹੋਣਾਂ ਦਾ ਇੱਥੇ ਦਫ਼ਤਰ ਆ ਬਾਈ, ਬੱਸ ਐਂਡ ਕਾਰ ਸੇਲਜ਼। ਇੱਥੇ ਪੁਰਾਣੀਆਂ ਬੱਸਾਂ ਤੇ ਕਾਰਾਂ ਖਰੀਦਣ ਤੇ ਵੇਚਣ ਲਈ ਮਿਲੋ ਹਨਾ। ਹਰਜੀਤ ਸਿੰਘ ਆ ਮੋਬਾਈਲ ਨੰਬਰ, ਮੋਬਾਈਲ ਨੰਬਰ ਸਕਰੀਨ ਤੇ ਵੀ ਤੁਸੀਂ ਦੇਖ ਰਹੇ ਹੋ। ਤੇ ਹੋਰ ਬਾਈ ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਨੂੰ ਦਿੱਕਤ ਕੀ ਆਉਂਦੀ ਹੈ ਜੇ ਸੇਲ ਕਰਦੇ ਹੋ ਜਾਂ ਕੋਈ ਹੋਰ ਗੱਲਬਾਤ?
ਬਾਈ ਠੀਕ ਆ ਬਾਈ, ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕੰਮ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਆ।
ਠੀਕ ਹੈ।
ਬਹੁਤ ਸਕੂਲਾਂ ਵਾਲੇ ਰਾਜਸਥਾਨ, ਯੂਪੀ, ਹਰਿਆਣਾ, ਪੰਜਾਬ ਜੁੜੇ ਹੋਏ ਆਪਣੇ ਨਾਲ ਬੰਦੇ, ਵਧੀਆ ਸਕੂਲਾਂ ਵਾਲੇ ਜੁੜੇ ਹੋਏ ਬਾਈ ਜੀ, ਕੋਈ ਪ੍ਰੋਬਲਮ ਨਹੀਂ, ਵਧੀਆ।
ਹਾਂ, ਅੱਛਾ, ਜ਼ਿਆਦਾਤਰ ਬਾਈ ਸਕੂਲਾਂ 'ਚ ਲੋਕਾਂ ਦੀਆਂ ਬੱਸਾਂ ਜ਼ਿਆਦਾ ਹੁੰਦੀਆਂ ਨੇ ਜਾਂ ਸਕੂਲਾਂ ਵਾਲਿਆਂ ਦੀਆਂ ਆਪਣੀਆਂ?
ਬਾਈ ਹੁਣ ਪਤਾ ਕੀ ਆ, ਹੁਣ ਜਦੋਂ ਲੋਕਡਾਊਨ ਤੋਂ ਬਾਅਦ ਸਕੂਲਾਂ ਵਾਲੇ ਆਪ ਵੀ ਬਹੁਤ ਖਰੀਦਣ ਲੱਗ ਗਏ, ਉਹ ਨਹੀਂ ਤਾਂ ਆਮ ਬੰਦੇ ਲੈ ਕੇ ਆਪਾਂ ਰੈਂਟ ਤੇ ਲਾ ਲੈਂਦੇ ਨੇ ਜੀ, ਹਨਾ।
ਹਾਂ, ਠੀਕ ਹੈ।
ਹਾਂਜੀ ਬਾਈ ਜੀ,
ਜੇ ਕਿਸੇ ਨੇ ਰੈਂਟ ਤੇ ਲਾਉਣੀ ਹੈ ਤਾਂ ਸੋਹਣੀ ਕਮਾਈ ਆ।
ਵਧੀਆ ਜੀ, ਹਾਂ ਠੀਕ ਹੈ ਆਪਦਾ, ਹਨਾ,
ਹਾਂ, ਬਸ ਪੱਕੀ ਜਿਹੀ ਡਿਊਟੀ ਤਾਂ ਹੈਗੀ ਹੈ, ਪਰ ਕਮਾਈ ਸੋਹਣੀ ਆ।
ਡਿਊਟੀ ਵਧੀਆ, ਹਾਂ ਵਧੀਆ ਬਾਈ ਜੀ। ਹਾਂ,
ਹਾਂ ਬਾਈ, ਕਿਸੇ ਨੇ ਵੀ, ਚਾਹੇ ਬੰਦਾ ਪੰਜਾਬ ਤੋਂ ਦੇਖ ਰਿਹਾ, ਹਰਿਆਣੇ ਤੋਂ ਦੇਖ ਰਿਹਾ, ਰਾਜਸਥਾਨ ਤੋਂ ਦੇਖ ਰਿਹਾ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ, ਕਿਸੇ ਕੰਡੀਸ਼ਨ ਦੀ, ਕਿਸੇ ਮੁੱਲ ਦੀ ਬੱਸ ਛੋਟੀ ਵੱਡੀ ਕਿਸੇ ਕੰਪਨੀ ਦੀ ਖਰੀਦਣੀ ਆ ਤਾਂ ਬਾਈ ਹੋਰਾਂ ਨਾਲ ਨੰਬਰ ਤੇ ਸੰਪਰਕ ਕਰ ਲਿਓ। ਜੈਨੂਅਨ ਬੰਦੇ ਆ, ਪੂਰਾ ਮਾਨਤਾਨ ਕਰਨਗੇ, ਸਹੀ ਰਾਏ ਦੇਣਗੇ, ਕਿਸੇ ਕਿਸਮ ਦਾ ਕੋਈ ਠੱਗੀ ਧੋਖਾ ਨਹੀਂ। ਜਿਹੜੀ ਗੱਲ ਕਹਿਤੀ, ਜਿਹੜਾ ਕੰਮ ਹੋਇਆ ਤਾਂ ਹੋਇਆ, ਠੀਕ ਹੈ। ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਆ। ਆਹ ਨੰਬਰ ਤੇ ਕਰ ਲਿਓ ਸੰਪਰਕ ਬਾਈ। ਧੰਨਵਾਦ ਜੀ। ਹਾਂਜੀ ਬਾਈ।
ਇਹ ਬੇਟਾ ਜੀ ਮੇਰਾ, ਇਹੀ ਸਾਂਭਦਾ ਕੰਮ ਜੀ, ਪੁਸ਼ਪਿੰਦਰ ਸਿੰਘ।
ਅੱਛਾ, ਜ਼ਿਆਦਾਤਰ ਬਾਈ ਇੱਥੇ ਮਿਲੂਗਾ।
ਇਹ ਹਾਂਜੀ ਹਾਂ, ਇਹੀ ਹੁੰਦਾ।
ਆਪਣਾ ਸ਼ੁਭ ਨਾਮ ਕੀ ਵੀਰੇ?
ਪੁਸ਼ਪਿੰਦਰ ਸਿੰਘ ਵੀਰੇ।
ਅੱਛਾ, ਆਹ ਬਾਈ ਦੋਨੋਂ ਪਿਓ ਪੁੱਤ ਆ ਬਾਈ। ਜ਼ਿਆਦਾਤਰ ਕਈ ਵਾਰੀ ਬਾਈ ਨਾ ਹੋਰ ਜੀਤ ਆ ਤੁਹਾਨੂੰ ਮੁੰਡਾ ਮਿਲੂਗਾ।
ਹਾਂ
ਤੈਨੂੰ ਵੀ ਪੂਰਾ ਤਜਰਬਾ ਸਾਰਾ?
ਹਾਂ ਜੀ, ਹਾਂ, ਭਰਾ ਹੈ ਕੁਲਦੀਪ ਸਿੰਘ ਬਾਈ, ਕੁਲਦੀਪ ਦੇ ਨਾਂ ਤੇ ਹੀ ਹੈ ਕੰਮ ਜੀ ਜ਼ਿਆਦਾ, ਉਹੀ ਕਰਦੇ ਨੇ।
ਠੀਕ ਹੈ,
ਉਹ ਬਾਹਰ ਗਏ ਹੋਏ, 5-4 ਦਿਨਾਂ ਚ ਆ ਜਾਣਗੇ ਬਾਈ, ਕੈਨੇਡਾ ਗਏ, ਉਹ ਆ ਜਾਣਗੇ ਬਾਈ, ਉਹੀ ਕਰਦੇ ਨੇ।
ਠੀਕ ਹੈ। ਉਹ ਕੈਨੇਡਾ ਗਏ ਆ। ਠੀਕ ਆ। ਤੇ ਆਹ ਚੱਲੀ ਇਹਦਾ ਨੰਬਰ ਜੀ, ਇਹ ਤੋਂ ਕਰ ਲਿਓ ਸੰਪਰਕ, ਜਿਹੋ ਜਿਹੀ ਕਹੋ ਤੁਹਾਨੂੰ ਉਹੋ ਜਿਹੀ ਗੱਡੀ ਮਿਲ ਜੂਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।